ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਰੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਜਲੰਧਰ ਵਿਖੇ ਪਿੰਡ ਨੰਗਲ ਤੇ ਬਲਾਕ ਫਿਲੌਰ, ਉਹਦੇ ਵਿੱਚ ਬਹੁਤ ਵੱਡੀ ਘਟਨਾ ਜਿਹੜੀ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੂੰ ਲੈ ਕੇ ਪਿੱਛੇ ਵੀ ਬਹੁਤ ਵੱਡੀ ਘਟਨਾ ਵਾਪਰੀ ਹੈਗੀ ਹੈ, ਬੜੀ ਨਿੰਦਣਯੋਗ ਸੀ। ਪਿੱਛੇ ਜੋ ਗੁਰਪਤਵੰਤ ਪੰਨੂ ਨੇ ਜ਼ਿੰਮੇਵਾਰੀ ਲਈ ਸੀ, ਜਿੱਥੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਸੀਗੇ ਬਾਬਾ ਸਾਹਿਬ ਦੇ ਸਟੈਚੂ ਦੇ ਕੋਲੇ। ਔਰ ਹੁਣ ਅੱਜ ਸੋਸ਼ਲ ਮੀਡੀਆ ਔਰ ਚੈਨਲਾਂ ਦੇ ਰਾਹੀਂ ਸਾਨੂੰ ਪਤਾ ਲੱਗਿਆ ਕਿ ਅੱਜ ਫੇਰ ਉਹ ਘਟਨਾ ਜਿਹੜੀ ਹੈਗੀ ਹੈ, ਕਿਸੇ ਬੇਵਕੂਫ ਆਦਮੀ ਨੇ ਬਾਬਾ ਸਾਹਿਬ ਦੇ ਸਟੈਚੂ ਨੂੰ ਲੈ ਕੇ ਉੱਤੇ ਕਾਲਖ ਥੋਪਣ ਦੀ ਕੋਸ਼ਿਸ਼ ਕੀਤੀ ਹੈ। ਉੱਤੇ ਬਣਦੀ ਕਾਨੂੰਨੀ ਕਾਰਵਾਈ ਹੈਗੀ ਹੈ ਪ੍ਰਸ਼ਾਸਨ ਕਰੇ। ਔਰ ਪੰਜਾਬ ਸਰਕਾਰ ਤੋਂ ਮੈਂ ਮੰਗ ਕਰਦਾ, ਰਿਪਬਲਿਕਨ ਪਾਰਟੀ ਆਫ ਇੰਡੀਆ ਤੋਂ, ਵੀ ਇਹਦੀ ਸਖਤ ਸਖਤ ਤੋਂ ਡੂੰਘਾਈ ਦੇ ਨਾਲ ਜਾਂਚ ਕਰਕੇ ਤੇ ਜਿਹੜੇ ਵਿਅਕਤੀ ਨੇ ਇਹਦੀ ਹਰਕਤ ਕੀਤੀ ਹੈ, ਵਾਰ-ਵਾਰ ਟਾਰਗੇਟ ਕੀਤਾ ਜਾਂਦਾ ਸਾਡੇ ਸਮਾਜ ਨੂੰ। ਸਾਨੂੰ ਇਸ ਚੀਜ਼ ਦਾ ਬਹੁਤ ਵੱਡੀ ਸਾਡੇ ਸਮਾਜ ਨੂੰ ਠੇਸ ਪਹੁੰਚੀ ਹੈ। ਔਰ ਇਹਦੀ ਡੂੰਘਾਈ ਦੇ ਵਿੱਚ ਜਾਂਚ ਕਰਕੇ ਪਿੱਛੇ ਬਹੁਤ ਵੱਡੀਆਂ ਘਟਨਾ ਜਿਹੜੀਆਂ ਹੈਗੀਆਂ ਬਾਬਾ ਸਾਹਿਬ ਨੂੰ ਲੈ ਕੇ ਵਾਪਰੀਆਂ, ਲਾ ਲਓ ਅੰਮ੍ਰਿਤਸਰ ਵਿਖੇ, ਸੰਗਰੂਰ ਵਿਖੇ, ਕਾਫੀ ਥਾਂ ਸਟੈਚੂ ਨੂੰ ਲੈ ਕੇ ਜੋ ਘਟਨਾ ਹੈਗੀਆਂ ਵਾਪਰੀਆਂ ਹੈਗੀਆਂ। ਇਹਦੇ ਨਾਲ ਨਾਲ ਅਸੀਂ ਕੱਲ੍ਹ ਮਾਨਯੋਗ ਸ਼੍ਰੀ ਰਾਮਦਾਸ ਅਠਾਵਲੇ ਜੀ, ਜੋ ਰਿਪਬਲਿਕਨ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਹੈ ਔਰ ਕੇਂਦਰੀ ਮੰਤਰੀ, ਉਹ ਅੱਜ ਡੀਜੀਪੀ ਸਾਹਿਬ ਨਾਲ ਵੀ ਧਿਆਨ ਚ ਲਿਆਉਣਗੇ ਮਾਮਲਾ। ਮੇਰੀ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ ਵੀ ਇਹ ਜਲਦੀ ਤੋਂ ਜਲਦੀ ਜਿਸ ਬੰਦੇ ਨੇ ਘਟਨਾ ਜੀ ਜੀ ਗੰਦੀ ਇਹ ਕੀਤੀ ਹੈ ਤੇ ਅਸੀਂ ਉਸ ਨੂੰ ਮਤਲਬ ਜੇ ਵਾਰ-ਵਾਰ ਘਟਨਾ ਜਿਹੜੀਆਂ ਵਾਪਰ ਰਹੀਆਂ ਹੈਗੀਆਂ, ਇਹ ਪੰਜਾਬ ਦੇ ਵਿੱਚ ਅੱਛੀਆਂ ਨਹੀਂ ਹੈ, ਕਿਉਂਕਿ ਭਾਈਚਾਰਾ ਬੜਾ ਪ੍ਰੇਮ ਦੇ ਨਾਲ ਸਾਡਾ ਪੰਜਾਬ ਦੇ ਵਿੱਚ ਭਾਈਚਾਰਾ ਸਾਂਝ ਬਣੀ ਰਵੇ। ਇਸ ਕਰਕੇ ਗੁਰਪਤਵੰਤ ਪੰਨੂ ਵਰਗੇ ਜੋ ਕਤੀੜਾਂ ਜੋ ਵਾਰ-ਵਾਰ ਸਾਡੇ ਸਮਾਜ ਨੂੰ ਟਾਰਗੇਟ ਕਰਦੀਆਂ ਔਰ ਬਾਬਾ ਸਾਹਿਬ ਨੂੰ ਟਾਰਗੇਟ ਕਰਦੀਆਂ, ਔਰ ਮੈਂ ਗੁਰਪਤਵੰਤ ਪੰਨੂ ਨੂੰ ਵੀ ਕਹਿਣਾ ਚਾਹੁੰਦਾ, ਚੈਲੰਜ ਕਰਦਾ ਵੀ ਸਾਡਾ ਸਮਾਜ, ਬਾਬਾ ਸਾਹਿਬ ਦਾ ਸਮਾਜ ਹਜੇ ਜਾਗਦਾ ਪਿਆ ਹੈ, ਬਾਬਾ ਸਾਹਿਬ ਦੀ ਕੌਮ ਹਜੇ ਜਾਗਦੀ ਪਈ ਹੈ, ਬਾਬਾ ਸਾਹਿਬ ਦੇ ਸ਼ੇਰ ਕੌਮ ਹਜੇ ਬੈਠੀ ਹੋਈ ਹੈ ਤੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।